ਪੰਜਾਬੀ ਮਸ਼ਹੂਰ ਸਿੰਗਰ ਜਸਬੀਰ ਜੱਸੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਇਸ ਮੌਕੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਅਤੇ ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਜਸਬੀਰ ਜੱਸੀ ਨੇ ਕਿਹਾ ਕਿ ਗੁਰੂ ਘਰ ਆ ਕੇ ਮੱਥਾ ਟੇਕਣ ਦੇ ਲਈ ਇੱਥੇ ਆ ਕੇ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਕੂਨ ਮਿਲਦਾ ਹੈ।
ਦਰਬਾਰ ਸਾਹਿਬ ਵਾਸਤੇ ਨਿਸ਼ਬਦ ਆ, ਸ਼ਬਦ ਤੋਂ ਇੱਥੇ ਹੋ ਨਹੀਂ ਸਕਦੇ ਕੋਈ ਵੀ, ਤੇ ਸ਼ਬਦ ਇੱਥੋਂ ਹੀ ਮਿਲਣਗੇ ਔਰ ਐਨਰਜੀ ਇੱਥੋਂ ਮਿਲੇਗੀ, ਇੱਥੋਂ ਨਿਮਰਤਾ ਜਿਹੜੀ ਹੈ ਉਹ ਇੱਥੋਂ ਮਿਲੇਗੀ, ਸਹਿਜਤਾ ਜਿਹੜੀ ਇੱਥੋਂ ਮਿਲੇਗੀ, ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ। ਅਤੇ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਹੈ ਇੱਥੇ, ਸਭ ਬਸ ਸਿੱਖਣ ਆਉਂਦੇ ਲੋਕ, ਐਨਰਜੀ ਲੈਂਦੇ ਹੈ। ਔਰ ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਪੰਜਾਬ ਦੇ ਜੰਮਪਲ ਹਾਂ। ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ, ਉਹਨਾਂ ਦੀ ਬਾਣੀ ਕੀ ਕਹਿੰਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ, ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ, ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ, ਉਹ ਸਾਨੂੰ ਕਿਰਦਾਰ ਦਿੰਦੀ ਹੈ, ਸਾਨੂੰ ਜੀਣ ਦੀ ਜਾਂਚ ਦਿੰਦੀ ਹੈ। ਸੋ ਇੱਥੇ ਆ ਕੇ ਤੇ ਹਮੇਸ਼ਾ ਹੀ ਹਮੇਸ਼ਾ ਹੀ ਬਹੁਤ ਸਾਰੇ ਭਾਜੀ, ਇੱਕ ਗਾਣਾ ਹੁਣ ਹੋਕੇ ਕਰਕੇ ਗਾਣਾ ਆ ਰਿਹਾ, ਫਿਰ ਕਈ ਗਾਣੇ ਹੈ, ਫਿਰ ਡਾਂਸਿੰਗ ਗਾਣੇ ਵੀ ਹੈ ਕਈ, ਬਟ ਆਪਾਂ ਉਹਦਾ ਜ਼ਿਕਰ ਕਰਾਂਗੇ ਕਿਸ ਦਿਨ, ਫਿਰ ਆਵਾਂਗੇ ਅਤੇ ਉਹਦੀ ਪ੍ਰੈਸ ਕਾਨਫਰੰਸ ਕਰਾਂਗੇ।
ਆਉਣ ਵਾਲੇ
ਮੇਰੇ ਖਿਆਲ 'ਚ ਨਾ ਪੋਲੀਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ। ਮੇਰਾ ਵੀ ਹੁਣ ਪਿੱਛੇ ਜਿਹੇ ਰੌਲਾ ਪਾ ਦਿੱਤਾ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ, ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ। ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ, ਮੈਂ ਰੀਲ ਬਣਾਉਣਾ ਚਾਹੁੰਦਾ ਸੀ ਇਹਦੀ ਅਤੇ ਅੱਜ ਮੀਡੀਆ ਸਾਰਾ ਇਕੱਠਾ ਹੋਇਆ। ਕਦੀ ਵੀ ਨਹੀਂ ਲੜਨਾ ਚਾਹੁੰਦਾ। ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ, ਉਹਦੀ ਆਦਤ ਨਹੀਂ ਹੁੰਦੀ। ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡਸੈਟ ਹੁੰਦਾ, ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਅਤੇ ਨਾ ਹੀ ਉਹਦਾ ਕੋਈ ਮੈਨੂੰ ਲੱਗਦਾ ਉਹਦਾ ਕੰਮ ਹੀ ਨਹੀਂ ਹੈ। ਕਲਾਕਾਰ ਨੂੰ ਨਹੀਂ ਆਉਣਾ ਚਾਹੀਦਾ। ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ, ਮੈਂ ਨਾਮ ਨਹੀਂ ਲਵਾਂਗਾ, ਇੱਥੇ ਕੰਟਰੋਵਰਸੀ ਹੋਏਗੀ। ਬਹੁਤ ਕਲਾਕਾਰ ਜਿਹੜੇ ਆਏ ਨੇ, ਈਵਨ ਗੁਰਦਾਸਪੁਰ 'ਚ, ਈਵਨ ਅੰਮ੍ਰਿਤਸਰ 'ਚ, ਇੱਧਰ ਉੱਧਰ, ਪਰ ਉਹਨਾਂ ਨੇ ਕੀਤਾ ਕੁਛ ਨਹੀਂ। ਸੋ ਕਲਾਕਾਰਾਂ ਨੂੰ ਨਹੀਂ ਆਉਣਾ ਚਾਹੀਦਾ, ਉਹੀ ਆਉਣ ਜਿਹੜੇ ਲੋਕ ਕੰਮ ਕਰ ਸਕਦੇ। ਭਾਜੀ ਨਸ਼ਾ ਤਾਂ ਹੁਣ ਦੇਖੋ ਪਿੱਛੋਂ ਹੀ ਬੰਦ ਕਰਨਾ ਪੈਣਾ, ਸਰਕਾਰਾਂ ਹੀ ਬੰਦ ਕਰ ਸਕਦੀਆਂ, ਸਰਕਾਰਾਂ ਹੀ ਡੱਕੇ ਲਾ ਸਕਦੀਆਂ, ਸਰਕਾਰਾਂ ਪੋਲਿਸੀਜ਼ ਬਣਾ ਸਕਦੀਆਂ ਕਲਚਰ 'ਤੇ ਵੀ, ਨਸ਼ਿਆਂ 'ਤੇ ਵੀ। ਉਹ ਪੋਲਿਸੀ ਬਣਾ ਕੇ ਵਧੀਆ ਅਫਸਰ ਲੱਗਣ ਜਿਹੜੇ ਕਰਪਟ ਨਾ ਹੋਣ, ਜਿਹੜੇ ਹਰ ਤਰੀਕੇ ਨਾਲ ਨਿਪੁੰਨਤਾ ਦੇ ਨਾਲ ਕੰਮ ਕਰਨ ਅਤੇ ਨਿਡਰਤਾ ਦੇ ਨਾਲ ਕੰਮ ਕਰਨ। ਅਤੇ ਨਸ਼ੇ 'ਤੇ ਖਤਮ ਕਰਨਾ ਕੋਈ ਮਤਲਬ ਵੱਡੀ ਗੱਲ ਹੈ ਨਹੀਂ। ਸਰਕਾਰ ਜਦੋਂ ਚਾਹੇਗੀ ਜੋ ਖਤਮ ਕਰਨਾ ਉਹ ਖਤਮ ਕਰ ਸਕਦੀ ਹੈ।
ਉੱਥੇ ਹੀ ਜਸਬੀਰ ਜੱਸੀ ਨੇ ਪੰਜਾਬ ਦੀ ਰਾਜਨੀਤੀ ਤੇ ਗੱਲ ਕਰਦਿਆਂ ਕਿਹਾ ਕਿ ਰਾਜਨੀਤੀ ਵਿੱਚ ਕਲਾਕਾਰਾਂ ਨੂੰ ਕਦੇ ਨਹੀਂ ਆਉਣਾ ਚਾਹੀਦਾ। ਕਿਹਾ ਕਿ ਕਲਾਕਾਰ ਸਮਾਜ ਵਾਸਤੇ ਕੰਮ ਨਹੀਂ ਕਰ ਸਕਦੇ। ਕਲਾਕਾਰ ਦਾ ਇੱਕ ਅਲੱਗ ਜੀਵਨ ਹੁੰਦਾ ਹੈ। ਕਈ ਕਲਾਕਾਰ ਰਾਜਨੀਤੀ ਦੇ ਅਖਾੜੇ ਵਿੱਚ ਆਏ ਹਨ, ਪਰ ਕਲਾਕਾਰਾਂ ਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ। ਅਤੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਦੇਖਦਿਆਂ ਪੰਜਾਬ ਦੀ ਸਰਕਾਰ ਅਤੇ ਕੇਂਦਰ ਦੀ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਨਸ਼ੇ ਨੂੰ ਸਰਕਾਰ ਹੀ ਬੰਦ ਕਰਾ ਸਕਦੀਆਂ ਨੇ, ਸਰਕਾਰਾਂ ਹੀ ਨਸ਼ੇ ਦੇ ਖਿਲਾਫ ਪਾਲਿਸੀ ਬਣਾਉਂਦੀਆਂ ਨੇ ਤੇ ਇਹੀ ਸਰਕਾਰਾਂ ਨਸ਼ੇ ਨੂੰ ਵਿਕਾਉਂਦੀਆਂ ਨੇ।